ਇਹ ਜੀ 19ਵੀਂ ਪੌੜੀ ਦੀ ਦੂਸਰੀ ਪੰਕਤੀ ਹੈ ਜੀ। ਅਗੰਮ ਅਗੰਮ ਅਸੰਖ ਲੋਅ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਗੰਮ ਅਗੰਮ ਅਸੰਖ ਲੋਅ। ਅਗੰਮ ਅਗੰਮ, ਕਿਉਂਕਿ ਇੱਕ ਸ਼ਬਦ ਨੂੰ ਦੋ ਵਾਰ ਰਿਪੀਟ ਕੀਤਾ ਗਿਆ ਜੀ, ਇਸ ਲਈ ਇਸ ਨੂੰ ਇਕੱਠਾ ਪੜ੍ਹਨਾ ਜੀ ਹਮੇਸ਼ਾ। ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਦੋਂ ਦੋ ਸ਼ਬਦ ਹੋਣ ਉਦੋਂ ਇਕੱਠੇ ਪੜ੍ਹ ਕੇ ਦੋ ਇਕੱਠਿਆਂ ਨੂੰ ਪੜ੍ਹਨਾ। ਜੇ ਮੰਨ ਲਓ ਅਗੰਮ ਤਿੰਨ ਵਾਰ ਹੁੰਦਾ, ਦੋ ਵਾਰ ਇਕੱਠੇ ਪੜ੍ਹ ਕੇ ਬ੍ਰੇਕ ਲੈ ਕੇ ਤਿੰਨ ਵਾਰ ਪੜ੍ਹਨਾ ਸੀ। ਚਾਰ ਵਾਰ ਹੁੰਦਾ ਅਗੰਮ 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 ਪੜ੍ਹਨਾ ਸੀ ਜੀ। ਇਹ ਬਾਣੀ ਦੀ ਤਰਤੀਬ ਹੀ ਇੱਦਾਂ ਹੈ ਜੀ, ਠੀਕ ਹੈ। ਅਗੰਮ ਦਾ ਅਰਥ ਹੈ ਜੀ ਪਹੁੰਚ ਤੋਂ ਬਾਹਰ, ਜਿੱਥੇ ਪੁੱਜਿਆ ਨਾ ਜਾ ਸਕੇ, ਜਿੱਥੇ ਮਨੁੱਖ ਦੀ ਸੋਚ ਨਾ ਪਹੁੰਚ ਸਕੇ, ਜਿੱਥੇ ਮਨੁੱਖ ਦੇ ਹੱਥ ਪੈਰ ਨਾ ਪਹੁੰਚ ਸਕਣ, ਜਿੱਥੇ ਮਨੁੱਖ ਦੀ ਸੁਰਤ ਨਾ ਪਹੁੰਚ ਸਕੇ। ਅਗੰਮ ਅਗੰਮ ਪਹੁੰਚ ਤੋਂ ਬਾਹਰ, ਠੀਕ ਹੈ ਜੀ। ਅਸੰਖ ਅਣਗਿਣਤ ਲੋਅ ਹੈ ਜੀ। ਪਹਿਲਾਂ ਵੀ ਗੱਲ ਕੀਤੀ ਸੀ, ਲੋਅ ਲੋਕਾਂ ਲਈ ਵੀ ਆ ਸਕਦਾ, ਲੋਅ ਧਰਤੀਆਂ ਲਈ ਵੀ ਹੈ ਜੀ, ਲੋਅ ਭਵਨਾਂ ਲਈ ਵੀ ਹੈ, ਲੋਅ ਉਹ ਵੀ ਹੈ ਜਿੱਥੇ ਪ੍ਰਭੂ ਪਰਮਾਤਮਾ ਦੀ ਰੌਸ਼ਨੀ ਹੈ ਜੀ, ਠੀਕ ਹੈ। ਅਸੰਖ ਲੋਅ ਜਿੱਥੇ ਪ੍ਰਭੂ ਪਰਮਾਤਮਾ ਦੀ ਰੌਸ਼ਨੀ ਹੈ, ਭਾਵ ਸਾਰੇ ਪਾਸੇ, ਠੀਕ ਹੈ ਜੀ। ਤੇ ਕਹਿਣ ਤੋਂ ਭਾਵ ਇਹ ਹੈ ਜੀ ਅਗੰਮ ਅਗੰਮ ਭਾਵ ਪ੍ਰਭੂ ਪਰਮਾਤਮਾ ਦੇ ਅਣਗਿਣਤ, ਅਗੰਮ ਅਗੰਮ ਹੈ ਜਿਹੜਾ ਉਹ ਇਸ ਅਸੰਖ ਲੋਅ ਨੂੰ ਦਰਸਾਉਂਦਾ ਹੈ ਜੀ ਕਿ ਮੇਰੇ ਪ੍ਰਭੂ ਪਰਮਾਤਮਾ ਜੀਓ, ਤੁਹਾਡੇ ਅਣਗਿਣਤ ਹੀ ਭਵਨ ਹਨ, ਭਾਵ ਤੁਹਾਡੇ ਅਣਗਿਣਤ ਹੀ ਧਰਤੀਆਂ ਹਨ, ਸੂਰਜ ਹਨ, ਉਹਨਾਂ ਦੇ ਮੰਡਲ ਹਨ, ਅਣਗਿਣਤ ਹੀ ਤੁਹਾਡੇ ਸੰਸਾਰ ਹਨ ਜਿਨ੍ਹਾਂ ਤੱਕ ਮਨੁੱਖ ਦੀ ਪਹੁੰਚ ਨਹੀਂ ਹੈ ਜੀ। ਇਹ ਜੋ ਸਾਇੰਸ ਅੱਜ ਪ੍ਰੂਵ ਕਰ ਰਹੀ ਹੈ ਨਾ ਕਿ ਸੂਰਜ ਦੁਆਲੇ, ਜਿਵੇਂ ਸੂਰਜ ਨੂੰ ਲਾ ਲਓ ਕਿਰਾਂ ਕਿ ਇਹ ਸੂਰਜ ਹੈ ਵੱਡਾ ਸਾਰਾ, ਇਸ ਦੁਆਲੇ ਨਿੱਕੀਆਂ ਨਿੱਕੀਆਂ ਧਰਤੀਆਂ ਜਿਹੜੀਆਂ ਗਾ ਉਹ ਘੁੰਮ ਰਹੀਆਂ ਗਾ ਜੀ, ਕੋਈ ਨੇੜੇ ਹੈ ਕੋਈ ਦੂਰ ਹੈ। ਇਹ ਸਾਰੀਆਂ ਜਿਵੇਂ ਸੂਰਜ ਦਾ ਚੱਕਰ ਲਾ ਰਹੀਆਂ ਜੀ, ਠੀਕ ਹੈ ਜੀ। ਕੀ ਹੁੰਦਾ, ਜੋ ਇਹ ਧਰਤੀ ਹੈ ਇੱਕ, ਇਸ ਨੂੰ ਖੰਡ ਕਿਹਾ ਜਾਂਦਾ ਜੀ। ਜੋ ਇਹ ਚੱਕਰ ਲੱਗਦਾ ਇਸ ਨੂੰ ਮੰਡਲ ਕਹਿ ਦਿੰਦੇ ਆ ਜੀ, ਵੀ ਮੰਡਲ ਇੱਕ ਚੱਕਰ ਹੈ ਜੀ, ਠੀਕ ਹੈ, ਮੰਡਲ ਹੈ। ਅਤੇ ਜੋ ਸਾਰੀਆਂ ਧਰਤੀਆਂ ਦੇ, ਸਾਰੇ ਗ੍ਰਹਿਾਂ ਦਾ, ਚੰਨ ਦਾ, ਸੂਰਜ ਦਾ, ਤਾਰਿਆਂ ਦਾ ਜੋ ਇੱਕ ਵੱਡਾ ਸਮੂਹ ਹੈ ਜਿਹਨੂੰ ਗਲੈਕਸੀ ਕਹਿ ਦਿੰਦੇ ਆ ਜੀ, ਉਹਨੂੰ ਵਰਭੰਡ ਕਹਿ ਦਿੰਦੇ ਆ ਜੀ, ਜਾਂ ਰਚਨਾ ਦਾ ਮੰਡਲ ਕਹਿ ਦਿੰਦੇ ਆ ਜੀ, ਵਰਭੰਡ, ਠੀਕ ਹੈ ਜੀ। ਵੀ ਸਾਰੇ ਜਾਣਿਆਂ ਦਾ, ਸਾਰਿਆਂ ਦਾ ਇੱਕ ਸਮੂਹ ਕਰਕੇ ਖੰਡ ਹੋ ਗਿਆ ਜੀ। ਸੂਰਜ, ਧਰਤੀ, ਚੰਨ, ਤਾਰੇ, ਇਹ ਸਾਰੀਆਂ ਜਿੰਨੀਆਂ ਵੀ ਧਰਤੀਆਂ ਨੇ ਖੰਡ ਕਹਿ ਦਿੱਤਾ ਜਾਂਦਾ। ਜਿੱਥੇ ਜ਼ਮੀਨ ਹੈ ਉਹਨੂੰ ਖੰਡ ਕਹਿ ਦਿੱਤਾ ਜਾਂਦਾ ਜੀ। ਖੰਡ ਮਨੁੱਖ ਦੀ ਸਰੀਰਕ ਅਵਸਥਾ ਦਾ ਨਾਮ ਵੀ ਹੈ, ਉਹ ਆਪਾਂ 35ਵੀਂ, 36ਵੀਂ, 37ਵੀਂ ਪੌੜੀ ਵਿੱਚ ਦੇਖਾਂਗੇ। ਇੱਥੇ ਜਿਹੜਾ ਖੰਡ ਹੈ ਉਹ ਧਰਤੀ ਦਾ ਜੋ ਹੈ ਵਧੀਆ ਅਰਥ ਨਿਕਲਦੇ ਨੇ ਜੀ।
ਠੀਕ ਹੈ। ਭਾਵ ਪ੍ਰਭੂ ਪਰਮਾਤਮਾ ਦੇ ਭਵਨਾਂ ਦੇ, ਧਰਤੀਆਂ ਦੇ ਮੰਡਲ ਦੇ, ਭਾਵ ਬ੍ਰਹਮੰਡਾਂ ਦੇ ਅਣਗਿਣਤ ਹੀ ਹਨ, ਕਿਉਂਕਿ ਅਣਗਿਣਤ ਹੀ ਗੈਲੈਕਸੀਆਂ ਹਨ। ਜੇ ਤੁਸੀਂ ਲੇਟੈਸਟ ਫੋਟੋ ਦੇਖੋ ਸਾਇੰਟਿਸਟਾਂ ਵੱਲੋਂ, ਨਾਸਾ ਵੱਲੋਂ, ਜੋ ਦੁਨੀਆ ਦਾ ਸਭ ਤੋਂ ਵੱਡਾ ਸਪੇਸ ਪ੍ਰੋਗਰਾਮ ਹੈ ਨਾਸਾ ਦਾ ਜੀ, ਉਹਨਾਂ ਨੇ ਇਹ ਜ਼ਾਹਰ ਕੀਤਾ ਹੈ ਕਿ ਅਣਗਿਣਤ ਹੀ ਗੈਲੈਕਸੀਆਂ ਹਨ ਜੀ। ਜੋ ਆਪਾਂ ਤਾਰੇ ਕਹਿ ਦਿੰਦੇ ਹਾਂ ਨਾ ਜੀ, ਅਸਲ 'ਚ ਕੋਈ ਤਾਰੇ ਨਾਮ ਦੀ ਚੀਜ਼ ਨਹੀਂ ਹੈ। ਇਹ ਹੋਰ ਸੂਰਜ ਜਾਂ ਧਰਤੀਆਂ ਨੇ ਹੋਰ ਗੈਲੈਕਸੀਆਂ ਦੇ ਵਿੱਚ, ਜਿਨ੍ਹਾਂ ਦੀ ਰੌਸ਼ਨੀ ਸਾਡੇ ਤੱਕ ਪਹੁੰਚ ਰਹੀ ਹੈ, ਜੋ ਸਾਨੂੰ ਤਾਰੇ ਬਣ ਕੇ ਰਾਤ ਨੂੰ ਨਜ਼ਰ ਆਉਂਦੇ ਆ, ਕਿਉਂਕਿ ਦਿਨ ਵੇਲੇ ਸਾਡਾ ਮੂੰਹ ਸੂਰਜ ਵੱਲ ਹੁੰਦਾ ਹੈ ਅਤੇ ਸੂਰਜ ਦੀ ਰੌਸ਼ਨੀ ਚਮਕ ਜ਼ਿਆਦਾ ਹੋਣ ਕਰਕੇ ਜੋ ਦੂਸਰੇ ਦੂਰ ਬੈਠੇ ਸੂਰਜਾਂ ਦੀ, ਦੂਰ ਬੈਠੇ ਤਾਰਿਆਂ ਦੀ ਚਮਕ ਘੱਟ ਜਾਂਦੀ ਹੈ ਜੀ। ਇਸ ਲਈ ਜਿੱਧਰ ਹਨੇਰਾ ਹੁੰਦਾ ਸਾਨੂੰ ਉੱਧਰਲੇ ਜਿਹੜੇ ਤਾਰੇ ਨੇ ਉਹ ਨਜ਼ਰ ਆ ਜਾਂਦੇ ਨੇ ਜੀ। ਠੀਕ ਹੈ। ਅਤੇ ਮਹਾਰਾਜ ਕਹਿੰਦੇ ਨੇ ਬੇਅੰਤ ਨੇ ਇਹ ਜਿਹੇ, ਜਿੰਨਾਂ ਤੱਕ ਮਨੁੱਖ ਹਜੇ ਤੱਕ ਪਹੁੰਚ ਹੀ ਨਹੀਂ ਸਕਿਆ। ਅਸੀਂ ਤਾਂ ਆਪਣੇ ਇਸ ਮੰਡਲ ਦੇ ਵਿੱਚ, ਜਿਹੜਾ ਧਰਤੀ ਦੇ ਮੰਡਲ ਦੇ ਵਿੱਚ ਜਿਹੜਾ ਚੰਨ ਹੈ, ਜੇ ਦੇਖਿਆ ਜਾਵੇ ਤਾਂ ਚੰਨ ਬੜੀ ਨੇੜੇ ਹੈ, ਜੇ ਤੱਕ ਚੰਨ 'ਤੇ ਨਹੀਂ ਪਹੁੰਚ ਸਕੇ। ਗੱਲ ਕਰਦੇ ਜੇ ਮੰਗਲ ਗ੍ਰਹਿ 'ਤੇ ਜਾਣ ਦੀ, ਜਿਹੜਾ ਧਰਤੀ ਤੋਂ ਕੋਹਾਂ ਦੂਰ ਹੈ, ਉੱਥੇ ਨਹੀਂ ਪਹੁੰਚ ਸਕੇ। ਅਤੇ ਤੁਸੀਂ ਜਿਹੜੇ ਬਾਕੀ ਬ੍ਰਹਿਮੰਡ ਜਿਹੜੇ ਫਿਰਦੇ ਨੇ, ਜੇ ਆਪਣੀ ਧਰਤੀ ਤੋਂ ਦੇਖਿਆ ਜਾਵੇ ਏਡੀ ਦੂਰ ਦੂਰ, ਉੱਥੇ ਤੱਕ ਤਾਂ ਕਿੱਥੇ ਪਹੁੰਚ ਸਕਦੇ ਆ ਜੀ। ਅਤੇ ਆਓ ਦੇਖੀਏ ਅਗਲੀ ਪੰਕਤੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ, ਕੀ ਸਾਨੂੰ ਸਿੱਖਿਆ ਦਿੰਦੇ ਨੇ ਜੀ।